ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਹੋਰ ਯਾਹੀਆ, ਕਿਵੇਂ ਤੁਸੀਂ 5-6 ਦਿਨ ਬਿਮਾਰ ਰਹੇ, ਹੁਣ ਠੀਕ ਜੇ?
ਹਾਂਜੀ, ਤਬੀਅਤ ਥੋੜ੍ਹੀ ਜਿਹੀ ਨਾਸਾਜ਼ ਸੀ ਤੇ ਉਹਦੀ ਵਜ੍ਹਾ ਤੋਂ ਵੀਡੀਓਜ਼ ਵਗੈਰਾ ਨਹੀਂ ਆਈਆਂ, ਦੋਸਤਾਂ ਤੋਂ ਮਾਜ਼ਰਤ।
ਤੇ ਦੋਸਤੋ, ਅੱਜ ਅਸੀਂ ਵੀਡੀਓ ਸੁਣਨ ਲੱਗੇ ਹਾਂ, ਕਥਾ ਸੁਣਨ ਲੱਗੇ ਹਾਂ Bhai sarbjit Singh Ludhiana wale। ਉਹ ਬਿਆਨ ਕਰ ਰਹੇ ਨੇ ਕਿ ਕਿਸ ਤਰ੍ਹਾਂ ਪੰਡਤ ਹਰਦਿਆਲ ਬਾਬਾ ਗੁਰੂ ਨਾਨਕ ਜੀ ਕੋਲੋਂ ਨਸੀਹਤ ਲੈਣ ਆਇਆ ਤੇ ਉਹਨਾਂ ਦੇ ਕਿਸ ਤਰ੍ਹਾਂ ਚਰਨਾਂ 'ਚ ਬੈਠਾ ਤੇ ਬਾਬਾ ਗੁਰੂ ਨਾਨਕ ਜੀ ਨੇ ਉਹਨਾਂ ਨੂੰ ਕਿਸ ਤਰ੍ਹਾਂ ਨਸੀਹਤ ਕੀਤੀ।
ਹਾਂਜੀ, ਉਹਨਾਂ ਦੇ ਦਰਮਿਆਨ ਕੀ ਗੱਲਬਾਤ ਹੋਈ?
ਕੀ ਗੱਲਬਾਤ ਹੋਈ। ਬੜੀ ਪਿਆਰੀ ਹੈ ਕਥਾ ਦੋਸਤੋ, 12-13 ਮਿੰਟ ਦੀ ਵੀਡੀਓ। ਸਾਡਾ ਕਰੰਟ ਚੈਨਲ ਇਹੋ ਹੀ ਦੋਸਤੋ, ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੇ, ਇੱਥੇ ਰੈਗੂਲਰ ਵੀਡੀਓ ਆਉਣਗੀਆਂ। ਵੀਡੀਓ ਦਾ ਆਗਾਜ਼ ਕਰਨੇ।
ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਪੰਡਤ ਹਰਦਿਆਲ ਜਦੋਂ ਬਹੁਤ ਬਿਰਧ ਹੋ ਗਏ ਨਾ, ਉਦੋਂ ਮਹਾਰਾਜ ਦੇ ਚਰਨਾਂ 'ਚ ਆਏ। ਉਹਨੂੰ ਪਤਾ ਲੱਗਾ ਮਹਾਰਾਜ ਉਦਾਸੀ ਕਰਕੇ ਤਲਵੰਡੀ ਵਾਪਸ ਆਏ ਨੇ, ਰਾਏ ਬੁਲਾਰ ਵੀ ਦਰਸ਼ਨ ਕਰ ਗਿਆ, ਮੈਂ ਵੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਾਂ। ਬਿਰਧ ਸਰੀਰ ਪੰਡਤ ਹਰਦਿਆਲ ਜੀਆਂ ਦਾ, ਜਿਹੜਾ ਕਦੇ ਗੁਰੂ ਨਾਨਕ ਸਾਹਿਬ ਨੂੰ ਜੰਜੂ ਪਾਉਣ ਆਉਂਦਾ ਹੈ, ਪਾਤਸ਼ਾਹ ਤੋਂ ਉਪਦੇਸ਼ ਲੈ ਕੇ ਜਾਂਦਾ ਹੈ, ਅੱਜ ਉਹ ਬਿਰਧ ਹੋ ਗਿਆ ਹੈ। ਇਤਿਹਾਸ ਕਹਿੰਦਾ 65-70 ਸਾਲ ਦੀ ਉਮਰ ਹੈ, ਬੜੀ ਮੁਸ਼ਕਲ ਨਾਲ ਤੁਰ ਕੇ ਗੁਰੂ ਨਾਨਕ ਸਾਹਿਬ ਦੇ ਘਰ ਪਹੁੰਚਿਆ। ਖੁੱਲਾ ਵਿਹੜਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਵੇਰੀ ਦਾ ਦਰਖਤ ਹੈ, ਮੰਜੀਆਂ ਡਹੀਆਂ ਹੋਈਆਂ ਨੇ। ਵੱਡੇ ਦਰਵਾਜ਼ੇ ਵਿੱਚ ਖਲੋ ਕੇ ਆਵਾਜ਼ ਮਾਰੀ, ਮਹਿਤਾ ਕਾਲੂ ਘਰੇ ਹੀ ਹੋ? ਮਾਤਾ ਤ੍ਰਿਪਤਾ ਵਿਹੜੇ ਵਿੱਚ ਬਾਹਰ ਆਏ, ਆਓ ਪੰਡਤ ਜੀ ਲੰਘ ਆਓ, ਆ ਜਾਓ। ਸਾਧ ਸੰਗਤ ਮਹਿਤਾ ਕਲਿਆਣ ਦਾਸ ਵੀ ਆ ਗਏ। ਤੇ ਉਸ ਵਕਤ ਪੰਡਤ ਹਰਦਿਆਲ ਕਹਿੰਦਾ, ਮਹਿਤਾ ਕਲਿਆਣ ਦਾਸ, ਮੈਂ ਤੇਰੇ ਨਾਨਕ ਦੇ ਦਰਸ਼ਨ ਕਰਨ ਆਇਆ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਵਿਹੜੇ ਵਿੱਚ ਆ ਗਏ। ਬੜੇ ਅਦਬ ਨਾਲ ਮੰਜੀ ਡਾਹ ਦਿੱਤੀ ਗਈ, ਇੱਕ ਸਾਫ਼ ਚਾਦਰ ਵਿਛਾਈ, ਅਦਬ ਨਾਲ ਕਿਹਾ, ਪੰਡਤ ਜੀ ਬੈਠੋ। ਹੁਣ ਪੰਡਤ ਹਰਦਿਆਲ ਮੂਹਰਿਓਂ ਕਹਿੰਦਾ, ਅੱਜ ਮੈਂ ਮੰਜੀ ਤੇ ਨਹੀਂ ਬੈਠਾਂਗਾ, ਅੱਜ ਕੋਈ ਨੀਵੀਂ ਜਗ੍ਹਾ ਦਿਓ ਭੋਏਂ ਬੈਠਣ ਦੀ, ਮੈਂ ਉੱਥੇ ਬਹਿਣਾ। ਕਿਉਂ? ਹੇ ਨਾਨਕ, ਅੱਜ ਮੈਂ ਤੁਹਾਡੇ ਕੋਲੋਂ ਕੁਝ ਸਿੱਖਣ ਆਇਆ। ਜਦੋਂ ਮੈਂ ਕਿਸੇ ਨੂੰ ਸਿਖਾਉਣ ਜਾਂਦਾ ਸੀ, ਲੋਕ ਮੈਨੂੰ ਉੱਚੀ ਜਗ੍ਹਾ ਤੇ ਬਿਠਾਉਂਦੇ ਸਨ, ਸਿੱਖਣ ਵਾਲੇ ਭੋਏਂ ਬਹਿੰਦੇ ਸਨ। ਜਿਸ ਦਿਨ ਮੈਂ ਤੈਨੂੰ ਜੰਜੂ ਪਾ ਕੇ ਕੰਨ ਵਿੱਚ ਮੰਤਰ ਦੇਣ ਆਇਆ ਸੀ, ਉਦਣ ਉੱਚੀ ਚੌਂਕੀ ਤੇ ਮੈਂ ਬੈਠਾ ਸੀ, ਤੈਨੂੰ ਭੋਏ ਚੌਂਕੇ ਵਿੱਚ ਬਿਠਾਇਆ ਸੀ। ਅੱਜ ਮੈਂ ਤੁਹਾਡੇ ਕੋਲੋਂ ਕੋਈ ਸਿੱਖਣ ਆਇਆ, ਉੱਚੀ ਜਗ੍ਹਾ ਤੇ ਬੈਠੋ। ਪਰ ਮੇਰੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਂਹ ਤੋਂ ਪਕੜ ਕੇ ਅਦਬ ਨਾਲ ਪੰਡਤ ਜੀ ਨੂੰ ਚਾਰਪਾਈ ਮੰਜੇ ਤੇ ਬਿਠਾ ਦਿੱਤਾ। ਪਤਾ ਕਿਉਂ? ਅਦਬ ਨਾਲ ਕਿਹਾ, ਪੰਡਤ ਜੀ, ਨਿਰੰਕਾਰ ਦੇ ਘਰ ਦਾ ਉਪਦੇਸ਼ ਸਭ ਲਈ ਬਰਾਬਰ ਹੁੰਦਾ ਹੈ, ਇੱਥੇ ਉੱਚੇ ਨੀਵੇਂ ਬਹਿਣ ਵਾਲੀ ਗੱਲ ਨਹੀਂ ਹੈ। ਤੇ ਪੰਡਤ ਹੱਥ ਜੋੜ ਕੇ ਕਹਿੰਦਾ, ਮਹਾਰਾਜ ਮੇਰਾ ਜਨਮ ਸਫਲ ਹੋ ਜਾਏ, ਕੋਈ ਐਸਾ ਮੈਨੂੰ ਉਪਦੇਸ਼ ਦਿਓ। ਪਤਾ ਨਹੀਂ ਹੁਣ 2 ਸਾਲ ਉਮਰ ਹੈ, 4 ਸਾਲ ਉਮਰ ਹੈ, ਸਰੀਰ ਬਿਰਧ ਹੋ ਗਿਆ ਹੈ, ਕੋਈ ਐਸਾ ਉਪਦੇਸ਼ ਦਿਓ ਕਿ ਮੇਰਾ ਜਨਮ ਸਫਲ ਹੋ ਜਾਏ।
ਕੋਈ ਐਸਾ ਉਪਦੇਸ਼ ਦਿਓ ਜਿਹੜਾ ਮੈਂ ਕਮਾ ਕੇ ਆਪਣਾ ਜਨਮ ਸਫਲ ਕਰ ਲਾਂ, ਮੇਰਾ ਪਰਲੋਕ ਸੁਹੇਲਾ ਹੋ ਜਾਏ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਪੰਡਤ ਹਰਦਿਆਲ ਜੀ ਕੋਈ ਗੱਲ ਨਹੀਂ, ਉਪਦੇਸ਼ ਦੇ ਦਿੰਨੇ ਆ, ਬੈਠੋ। ਕਹਿੰਦੇ ਸੁਣੋ ਧਿਆਨ ਨਾਲ। ਫਿਰ ਪੰਡਤ ਜੀ ਸੁਣੋ। ਮੋਹਰਿਓਂ ਪੰਡਤ ਹਰਦਿਆਲ ਨੇ ਕਿਹਾ, ਇੱਕ ਮਿੰਟ ਰੁਕ ਜਾਓ ਨਾਨਕ, ਮੇਰਾ ਬਿਰਧ ਸਰੀਰ ਹੈ, ਮੈਨੂੰ ਹੁਣ ਗੱਲਾਂ ਭੁੱਲ ਜਾਂਦੀਆਂ ਨੇ, ਕਿਉਂਕਿ ਬਿਰਧ ਸਰੀਰ ਹੈ, 70 ਵਰਿਆਂ ਦੀ ਉਮਰ ਹੋ ਚੱਲੀ। ਮਹਾਰਾਜ ਮੈਨੂੰ ਹੁਣ ਗੱਲਾਂ ਭੁੱਲ ਜਾਂਦੀਆਂ ਨੇ, ਇੱਕ ਮਿੰਟ ਰੁਕ ਜਾਓ, ਮੈਨੂੰ ਕਲਮ ਦਵਾਤ ਸਿਆਹੀ ਕਾਗਜ਼ ਮੰਗਾਉਣ ਦਿਓ, ਜੋ ਤੁਸੀਂ ਕਹੋਗੇ ਮੈਂ ਲਿਖ ਕੇ ਰੱਖ ਲਾਂਗਾ, ਉਹਨੂੰ ਵਾਰ-ਵਾਰ ਯਾਦ ਕਰਾਂਗਾ, ਫਿਰ ਮੈਨੂੰ ਯਾਦ ਰਹੇਗਾ, ਮੈਨੂੰ ਲਿਖ ਲੈਣ ਦਿਓ, ਕਾਗਜ਼ ਕਲਮ ਦਵਾਤ ਸਿਆਹੀ ਮੰਗਾਉਣ ਦਿਓ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਪੰਡਤ ਜੀ ਜੋ ਮੈਂ ਤੁਹਾਨੂੰ ਕਹਿਣਾ ਉਹਨੂੰ ਕਾਗਜ਼ ਕਲਮ ਨਾਲ ਲਿਖਣ ਦੀ ਲੋੜ ਨਹੀਂ ਹੈ। ਮਹਾਰਾਜ ਕਿਉਂ? ਪਾਤਸ਼ਾਹ ਨੇ ਕਿਹਾ ਕਾਗਜ਼ ਵੀ ਮੈਂ ਦੱਸਾਂਗਾ, ਕਲਮ ਵੀ ਮੈਂ ਦੱਸਾਂਗਾ, ਲਿਖਣ ਦਾ ਜੁਗਤ ਵੀ ਮੈਂ ਦੱਸਾਂਗਾ, ਤੁਸੀਂ ਸਿਰਫ ਸੁਣੋ। ਮਹਾਰਾਜ ਹੁਕਮ ਕਰੋ। ਪਾਤਸ਼ਾਹ ਨੇ ਕਿਹਾ ਆਪਣੇ ਚਿੱਤ ਵਿੱਚੋਂ ਪਹਿਲਾਂ ਮੋਹ ਦਾ ਦਰਖਤ ਸਾੜੋ, ਸਿਆਹੀ ਬਣਾਉਣੀ ਹੈ ਉਹ ਮੈਂ ਦਵਾਂਗਾ ਕਿਵੇਂ ਬਣਾਉਣੀ। ਚਿੱਤ ਵਿੱਚੋਂ ਮੋਹ ਸਾੜ ਦਿਓ। ਸਾੜੇ ਹੋਏ ਦਰਖਤ ਦੇ ਕੋਲਿਆਂ ਦੀ ਲੋਕ ਪੀਸ ਕੇ ਸਿਆਹੀ ਬਣਾਉਂਦੇ ਸੀ, ਉਹਦੇ ਵਿੱਚ ਪੱਕਾ ਦਰਖਤਾਂ ਦਾ ਗੂੰਦ ਪਾਉਣਾ, ਫਿਰ ਇੱਕ ਕਲਮ ਲੈਣੀ, ਦਵਾਤ ਵਿੱਚ ਸਿਆਹੀ ਪਾ ਲੈਣੀ, ਫਿਰ ਕਾਗਜ਼ ਉੱਤੇ ਲਿਖਣਾ। ਪਾਤਸ਼ਾਹ ਨੇ ਕਿਹਾ ਸੁਣੋ ਹੁਣ, ਪਹਿਲਾਂ ਚਿੱਤ ਵਿੱਚੋਂ ਮੋਹ ਦਾ ਦਰਖਤ ਸਾੜੋ, ਜਿਹੜਾ ਵਾਰ-ਵਾਰ ਚਿੱਤ ਵਿੱਚ ਆਉਂਦਾ ਨਾ, ਮੇਰਾ ਘਰ, ਮੇਰੇ ਪੁੱਤਰ ਧੀਆਂ, ਮੇਰੇ ਪੋਤੇ ਦੋਹਤੇ, ਕਹਿੰਦੇ ਇਹ ਮੈਂ ਮੇਰੀ ਦਾ ਦਰਖਤ ਸਾੜ ਦਿਓ, ਇਹ ਮੋਹ ਸਾੜ ਦਿਓ, ਇਹ ਨਾਲ ਨਹੀਂ ਨਿਭਣਾ। ਜਿਸ ਦਿਨ ਅੰਤ ਵੇਲਾ ਆਉਣਾ, ਉਦਣ ਕੋਈ ਵੀ ਚੀਜ਼ ਸੰਸਾਰ ਤੋਂ ਤੁਹਾਡੇ ਨਾਲ ਨਹੀਂ ਜਾਏਗੀ। ਤੁਹਾਡੇ ਪੁੱਤਰ ਧੀਆਂ ਪੋਤੇ ਦੋਹਤੇ ਕੁਟੰਬ ਵੱਧ ਤੋਂ ਵੱਧ ਸ਼ਮਸ਼ਾਨ ਘਾਟ ਤੱਕ ਜਾਣਗੇ, ਇਸ ਤੋਂ ਅੱਗੇ ਨਹੀਂ। ਰੱਬ ਦੀ ਦਰਗਾਹ ਵਿੱਚ ਸਿਰਫ ਰੱਬ ਦਾ ਨਾਮ ਨਾਲ ਜਾਣਾ, ਇਸ ਲਈ ਮੋਹ ਨੂੰ ਸਾੜ ਦਿਓ, ਇਹਦੇ ਵਿੱਚ ਰਹੋ ਪਰ ਇਹਦੇ ਨਾਲ ਮੋਹ ਨਾ ਕਰੋ। ਇੱਕ ਚੀਜ਼ ਜ਼ਿੰਦਗੀ ਵਿੱਚ ਤੁਹਾਡੇ ਵੀ ਤੇ ਮੇਰੇ ਕੰਮ ਆਏਗੀ, ਇੰਨੀ ਗਹਿਰੀ ਅਟੈਚਮੈਂਟ ਕਿਸੇ ਨਾਲ ਨਹੀਂ ਕਰਨੀ ਚਾਹੀਦੀ ਕਿ ਉਹਦੇ ਪਾਸੇ ਹੋਣ ਤੋਂ ਬਾਅਦ ਤੁਸੀਂ ਬਿਮਾਰ ਹੋ ਜਾਓ। ਲੋਕਾਂ ਦੇ ਬਿਮਾਰ ਹੋਣ ਦਾ ਕਾਰਨ ਹੀ ਇਹ ਹੈ, ਲੋਕਾਂ ਨੇ ਅਟੈਚਮੈਂਟ ਇੰਨੀ ਗਹਿਰੀ ਕਰ ਲਈ ਦਿਲ ਦੀ। ਪਦਾਰਥ ਆਪਣੀ ਜਗ੍ਹਾ ਤੋਂ ਹਿੱਲ ਜਾਂਦਾ ਹੈ, ਕੋਈ ਚੀਜ਼ ਆਪਣੀ ਜਗ੍ਹਾ ਤੇ ਸਥਿਰ ਨਹੀਂ ਰਹੇਗੀ, ਇਹ ਕੁਦਰਤ ਦਾ ਨਿਯਮ ਹੈ। 24 ਘੰਟਿਆਂ ਵਿੱਚ ਧਰਤੀ ਚੱਕਰ ਪੂਰਾ ਕਰ ਲੈਂਦੀ ਹੈ, ਇੱਕ ਜਗ੍ਹਾ ਤੇ ਨਹੀਂ ਰੁਕਦੀ। ਜੇ ਧਰਤੀ ਰੁਕ ਜਾਏ, ਧਰਤੀ ਰਹਿ ਨਹੀਂ ਸਕਦੀ।
ਚਲੋ ਬਾਹਰਲੀ ਗੱਲ ਛੱਡੋ, ਆਪਣੇ ਸਰੀਰ ਵਿੱਚ ਬਲੱਡ ਸਰਕੂਲੇਸ਼ਨ ਚੱਲਦਾ ਹੈ। ਜੇ ਇਹ ਬਲੱਡ ਸਰਕੂਲੇਸ਼ਨ ਰੁਕ ਜਾਏ ਤਾਂ ਬੰਦਾ ਉਸੇ ਵਕਤ ਬਿਮਾਰ ਹੋ ਜਾਏਗਾ। ਆਪਣੇ ਆਪ ਸੁੱਤਿਆਂ ਪਿਆਂ ਵੀ ਚੱਲ ਰਿਹਾ ਹੈ। ਤੁਸੀਂ ਸਰੀਰ ਕਰਕੇ ਸੌਂ ਜਾਓ, ਦਿਲ ਦੀ ਧੜਕਣ ਤਾਂ ਵੀ ਚੱਲ ਰਹੀ ਹੈ, ਰੁਕ ਨਹੀਂ ਸਕਦੀ ਕੋਈ ਚੀਜ਼। ਕੁਦਰਤ ਦੇ ਨਿਯਮ ਵਿੱਚ ਸਭ ਕੁਝ ਚੱਲ ਰਿਹਾ ਹੈ। ਲੱਖ ਯਤਨ ਕਰੋ, ਕੋਈ ਬੰਦਾ ਆਪਣੀ ਉਮਰ ਨਹੀਂ ਰੋਕ ਸਕਦਾ। ਕੋਈ ਕਹਿ ਸਕਦਾ ਮੈਂ ਬੁੱਢਾ ਨਹੀਂ ਹੋਣਾ? ਹੋ ਕੇ ਰਹੇਗਾ। ਕੋਈ ਕਹਿ ਸਕਦਾ ਕਿ ਮੈਂ ਤਾਂ ਬੱਚਾ ਹੀ ਰਹਿਣਾ, ਮੈਂ ਜਵਾਨ ਹੋਣਾ ਹੀ ਨਹੀਂ? ਕੋਈ ਕਹਿ ਸਕਦਾ ਮੈਂ ਜਵਾਨ ਹੀ ਰਹਿਣਾ, ਬੁੱਢਾ ਨਹੀਂ ਹੋਣਾ? ਹੋ ਕੇ ਰਹੇਗਾ। ਕਿਉਂ? ਕੁਦਰਤ ਦੇ ਨਿਯਮ ਵਿੱਚ ਸਭ ਕੁਝ ਤੁਰ ਰਿਹਾ ਹੈ। ਇਸ ਲਈ ਇੰਨੀ ਗਹਿਰੀ ਅਟੈਚਮੈਂਟ ਪੁੱਤਰ, ਧੀਆਂ, ਪਰਿਵਾਰ, ਕਾਰੋਬਾਰ, ਸੰਸਾਰ ਨਾਲ ਨਹੀਂ ਪਾਉਣੀ ਚਾਹੀਦੀ ਕਿ ਉਹ ਚੀਜ਼ ਤੁਹਾਡੇ ਰਸਤੇ ਵਿੱਚ ਰੁਕਾਵਟ ਬਣ ਜਾਏ। ਪਾਤਸ਼ਾਹ ਨੇ ਕਿਹਾ ਮਾਇਆ ਵਰਤਣ ਵਾਸਤੇ ਹੈ, ਇਹ ਸੰਸਾਰ ਵਿੱਚ ਚੀਜ਼ਾਂ ਵਰਤੀਆਂ ਜਾ ਸਕਦੀਆਂ ਨੇ, ਇਹਦੀ ਵਰਤੋਂ ਕਰੋ, ਪਰ ਇਹ ਚੀਜ਼ਾਂ ਨਾਲ ਮੋਹ ਨਾ ਪਾਓ। ਕਿਉਂ? ਇਸ ਮੋਹ ਨੇ ਤੈਨੂੰ ਜਨਮ ਮਰਨ ਵਿੱਚ ਪਾ ਦੇਣਾ ਹੈ। ਹਜ਼ੂਰ ਨੇ ਕਿਹਾ ਪੰਡਤ ਹਰਦਿਆਲ ਜੀ, ਮੋਹ ਦਾ ਦਰਖਤ ਸਾੜ ਦਿਓ, ਚਿੱਤ ਵਿੱਚੋਂ ਕੱਢ ਦਿਓ ਪੁੱਤ, ਧੀਆਂ, ਪੋਤੇ, ਦੋਹਤੇ, ਵਿੱਚ ਰਹੋ ਪਰਿਵਾਰ ਦੇ, ਪਰ ਮੋਹ ਨਾ ਕਰੋ। ਮਹਾਰਾਜ ਠੀਕ ਹੈ। ਕਹਿੰਦੇ ਮੋਹ ਦਾ ਦਰਖਤ ਸਾੜ ਕੇ ਉਹਦੀ ਬਣਾਓ ਸਿਆਹੀ, ਪ੍ਰੇਮ ਦੀ ਲਓ ਕਲਮ ਔਰ ਮੱਤ ਨੂੰ ਬਣਾਓ ਕਾਗਜ਼, ਜੋ ਉਸ ਕਾਗਜ਼ ਤੇ ਲਿਖਣਾ ਉਹ ਮੈਂ ਦੱਸਾਂਗਾ। ਮਹਾਰਾਜ ਦੱਸੋ। ਹੁਣ ਪੰਡਤ ਹਰਦਿਆਲ ਬਹਿ ਗਏ ਨੇ, ਪਾਤਸ਼ਾਹ ਉਪਦੇਸ਼ ਦੇਣ ਲੱਗੇ। ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਹੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਸ੍ਰੀ ਰਾਗ ਵਿੱਚ ਸ਼ਬਦ ਆਉਂਦਾ ਹੈ। ਉੱਥੇ ਪਾਤਸ਼ਾਹ ਨੇ ਬਚਨ ਕਹੇ, ਸ੍ਰੀ ਰਾਗ ਮਹੱਲਾ ਪਹਿਲਾ, ਜਾਲ ਮੋਹ ਮਸ ਘਸ ਕਰ, ਮਸ ਮੀਨਿੰਗ ਸਿਆਹੀ। ਕਹਿੰਦੇ ਜਾਲ ਮੋਹ ਮਸ ਘਸ ਕਰ, ਮਤ ਕਾਗਦ ਕਰ ਸਾਰ। ਭਾਉ ਕਲਮ, ਪ੍ਰੇਮ ਦੀ ਕਲਮ ਲਓ, ਭਾਉ ਕਲਮ ਕਰ ਚਿੱਤ ਲਿਖਾਰੀ, ਚਿੱਤ ਲਾ ਕੇ ਲਿਖਿਓ, ਇਹ ਨਾ ਹੋਵੇ ਚਿੱਤ ਬੱਚਿਆਂ ਵਿੱਚ ਤੁਰਿਆ ਫਿਰਦਾ। ਕਹਿੰਦੇ ਲਿਖੋ, ਇਹ ਲਿਖਿਆ ਦਰਗਾਹ ਤੱਕ ਜਾਣਾ ਹੁਣ। ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਮਹਾਰਾਜ ਕੀ ਲਿਖਣਾ ਹੈ? ਹਜ਼ੂਰ ਕਹਿੰਦੇ ਲਿਖ ਨਾਮ ਸਾਲਾਹ ਲਿਖ, ਆਖੋ ਵਾਹਿਗੁਰੂ। ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨ ਪਾਰਾਵਾਰ।
ਸੁਰਤੀ ਕਰਕੇ ਰੱਬ ਦਾ ਨਾਮ ਚਿੱਤ ਜੋੜ ਕੇ ਕਹੋ, ਨਾਲ ਜਪੋ, ਕੋਈ ਉਹਦਾ ਅੰਤ ਨਹੀਂ ਹੈ। ਮਹਾਰਾਜ ਕਿਵੇਂ ਜਪਣਾ ਹੈ? ਸਾਹਿਬ ਕਹਿੰਦੇ ਰਾਮ ਕਹੋ, ਇੱਕ ਵਾਰ ਆਖੋ ਸਤਨਾਮ ਸ੍ਰੀ। ਇੱਕ ਗੁਰੂ ਨਾਨਕ ਦਾ ਘਰ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਜਿਹਦੇ ਵਿੱਚੋਂ ਹਿੰਦੂ ਬੈਠਾ ਹੈ ਉਹਨੂੰ ਵੀ ਉਪਦੇਸ਼ ਰਾਮ ਦਾ, ਸਿੱਖ ਬੈਠਾ ਹੈ ਉਹਨੂੰ ਵੀ ਰੱਬ ਦੇ ਸਤਨਾਮ ਵਾਹਿਗੁਰੂ ਦਾ ਉਪਦੇਸ਼, ਕੋਈ ਮੁਸਲਮਾਨ ਬੈਠਾ ਉਹਨੂੰ ਵੀ ਅੱਲਾਹ ਦੇ ਨਾਮ ਦਾ ਉਪਦੇਸ਼, ਕੋਈ ਹੋਰ ਕਿਸੇ ਧਰਮ ਮਤ ਮਜ਼ਹਬ ਦਾ ਬੈਠਾ ਹਰੀ ਰਾਮ ਅੱਲਾਹ ਵਾਹਿਗੁਰੂ ਗੋਬਿੰਦ ਗੋਪਾਲ ਵਿਠਲ ਧਰਨੀ ਧਰ ਨਾਰਾਇਣ, ਸਾਰੇ ਨਾਮਾਂ ਦਾ ਉਪਦੇਸ਼। ਸਾਧ ਸੰਗਤ, ਦੁਨੀਆ ਦੇ ਕਿਸੇ ਗ੍ਰੰਥ ਵਿੱਚ ਉਪਦੇਸ਼ ਨਹੀਂ। ਪਾਤਸ਼ਾਹ ਨੇ ਕਿਹਾ ਏਦਾਂ ਜਪੋ ਪੰਡਤ ਜੀ, ਰਾਮ ਕਹੋ। ਆਪ ਗੁਰੂ ਨਾਨਕ ਸਾਹਿਬ ਦੂਜਿਆਂ ਨੂੰ ਕੀ ਜਪਾਉਂਦੇ? ਸਤਨਾਮ ਦਾ ਮੰਤਰ ਫਿਰਾਇਆ। ਅੱਜ ਪੰਡਤ ਉਪਦੇਸ਼ ਲੈਣ ਆਇਆ, ਉਹਨੂੰ ਇਹ ਥੋੜੀ ਕਿ ਤੂੰ ਸਤਨਾਮ ਕਹਿ। ਇਹਦਾ ਮਤਲਬ ਜਿਹੜਾ ਉਹਨੇ ਇੰਨੇ ਸਾਲ ਰਾਮ ਰਾਮ ਜਪਿਆ ਉਹ ਵਿਅਰਥ ਹੈ? ਨਹੀਂ, ਉਹਨੂੰ ਕਿਹਾ ਤੂੰ ਰਾਮ ਕਹਿ, ਤੂੰ ਇਹਦੇ ਨਾਲ ਹੀ ਪਹੁੰਚਣਾ। ਪੜੋ, ਹਜ਼ੂਰ ਨੇ ਕਿਹਾ ਰਾਮ ਕਹੋ, ਰਾਮ ਕਹੋ ਚਿਤ ਲਾਏ। ਮਹਾਰਾਜ ਇਹਦੇ ਨਾਲ ਕੀ ਹੋਏਗਾ? ਕਹਿੰਦੇ ਹਰ ਜਸ ਵਖਰ ਲੈ ਚੱਲੋ, ਸ਼ੋ ਦੇਖੈ ਪਤੀਆਏ, ਭਾਈ ਰੇ ਰਾਮ ਕਹੋ ਚਿਤ ਲਾਏ। ਪੰਡਤ ਹਰਦਿਆਲ ਨਿਹਾਲ ਹੋ ਗਿਆ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਹਜ਼ੂਰ ਨੇ ਉਹਨੂੰ ਨਦਰੀ ਨਦਰ ਨਿਹਾਲ ਕਰ ਦਿੱਤਾ।
ਯਾ ਕਿਆ ਹੀ ਕਮਾਲ ਦੀ ਇਹ ਕਥਾ ਸੀ Bhai sarbjit Singh Ludhiana wale।
ਹਾਂਜੀ।
ਤੇ ਕਹਿੰਦੇ ਨੇ ਕਿ ਅੱਜ ਦੇ ਦੌਰ ਦੇ ਇਹ ਨਾ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ, ਤੇ ਇਹ ਹਾਂ ਲੋਕ ਕਹਿੰਦੇ ਨੇ।
ਲੋਕ ਕਹਿੰਦੇ ਨੇ। ਹਾਂਜੀ।
ਵਾਕਈ ਇਹਨਾਂ ਕੋਲ ਨੌਲੇਜ ਵੀ ਬਹੁਤ ਜ਼ਿਆਦਾ ਹੈ, ਜ਼ਿਆਦਾਤਰ ਇਹ ਇੰਡੀਆ ਤੋਂ ਬਾਹਰ ਰਹਿੰਦੇ ਨੇ।
ਤੇ ਦੂਸਰਾ ਇਹ ਥੋੜਾ ਜਿਹਾ ਕੰਟਰੋਵਰਸ਼ੀਅਲ ਗੱਲਾਂ ਵੀ ਕਮ ਕਰਦੇ ਨੇ, ਤੇ ਮੇਰੇ ਖਿਆਲ ਉਹ ਜਿਹੜੇ ਫਿਰਕੇ ਵਗੈਰਾ ਤੇ ਵੀ ਇੰਨੀ ਗੁਫ਼ਤਗੂ ਨਹੀਂ ਕਰਦੇ।
ਬਿਲਕੁਲ ਨਹੀਂ ਕਰਦੇ। ਇਹਨਾਂ ਨੂੰ ਕੋਈ ਨਹੀਂ ਹੈ ਕਿ ਜੀ ਕੋਈ ਬਾਬਾ ਕੀ ਹੈ, ਕੋਈ ਫਲਾਣ ਕੀ। ਇਹ ਸਿਰਫ ਇੱਕ ਰੱਬ ਯਾਨੀ ਕਿ ਪਰਵਰਦੀਗਾਰ ਦੀ ਗੱਲ। ਬਾਬਾ ਗੁਰੂ ਨਾਨਕ ਸਾਹਿਬ ਕੋਲ ਕਿਸ ਤਰ੍ਹਾਂ ਯਾਨੀ ਕਿ ਪੰਡਤ ਹਰਦਿਆਲ ਆਇਆ ਤੇ ਪੰਡਤ ਹਰਦਿਆਲ ਆਣ ਕੇ ਚਰਨਾਂ 'ਚ ਬੈਠਾ। ਜਾਂ ਇੱਥੋਂ ਤੇ ਇਹ ਪਤਾ ਲੱਗਦਾ ਕਿ ਅਗਰ ਤੁਸੀਂ ਇਲਮ ਹਾਸਲ ਕਰਨਾ ਹੈ ਨਾ, ਤੇ ਫਿਰ ਤੁਸੀਂ ਬਾ ਅਦਬ ਹੋਣਾ ਚਾਹੀਦਾ, ਯਾਨੀ ਕਿ ਤੁਸੀਂ ਆਪਣੇ ਉਸਤਾਦ ਦੀ ਰਿਸਪੈਕਟ ਕਰਨ ਵਾਲੇ ਹੋਣਾ ਚਾਹੀਦਾ। ਬਾ ਅਦਬ ਹੋਵੋਗੇ ਤੇ ਬਾ ਨਸੀਬ ਹੋਵੋਗੇ।
ਲੇਕਿਨ ਤੁਸੀਂ ਇਹ ਲੇਕਿਨ ਤੁਸੀਂ ਇਹ ਵੀ ਤੇ ਦੇਖੋ ਨਾ ਕਿ ਗੁਰੂ ਨਾਨਕ ਜੀ ਨੇ ਉਹਨਾਂ ਨੂੰ ਫਿਰ ਇਹ ਸਿਖਾਇਆ ਕਿ ਵੀ ਰੱਬ ਦੇ ਘਰ ਦੇ ਵਿੱਚ ਸਾਰੇ ਬਰਾਬਰ ਨੇ, ਕੋਈ ਉੱਚਾ ਨੀਵਾਂ ਨਹੀਂ ਗਾ ਤੇ ਇਸ ਲਈ ਤੁਸੀਂ ਉੱਪਰ ਬੈਠੋ।
ਹਾਂ, ਯਾਨੀ ਕਿ ਉਹਨੇ ਆਖਿਆ ਕਿ ਇਹ ਹਿੰਦੂਆਂ ਦੇ ਵਿੱਚ ਇੱਕ ਪੰਡਤ ਏ, ਇਹਦੀ ਇੱਕ ਰਿਸਪੈਕਟ ਏ।
ਬਰਾਬਰ।
ਹਾਂਜੀ। ਤੇ ਉਹਨਾਂ ਨੇ, ਬਾਬਾ ਗੁਰੂ ਨਾਨਕ ਜੀ ਨੇ ਵੀ ਉਹਨੂੰ ਰਿਸਪੈਕਟ ਦਿੱਤੀ। ਹਾਂਜੀ। ਹਾਲਾਂਕਿ ਚਾਹੀਦਾ ਇਹੀ ਹੈ ਕਿ ਤੁਸੀਂ ਚਰਨਾਂ 'ਚ ਬਹਿ ਕੇ ਜੋ ਵੀ ਕੋਈ ਗਲ ਸਿੱਖਣੀ ਹੈ। ਹਾਂਜੀ। ਠੀਕ, ਕਿਉਂਕਿ ਲੇਕਿਨ ਕੁਰਾਨ ਪਾਕ 'ਚ, ਇਸਲਾਮ ਵੀ ਇਹ ਚੀਜ਼ ਦਾ ਕਹਿੰਦਾ ਕਿ ਤੁਸੀਂ ਆਪਣੇ ਉਸਤਾਦ ਦੀ ਅਦਬ ਕਰੋ, ਵਾਲਦੈਨ ਦਾ ਅਦਬ ਕਰੋ।
ਅਦਬ ਕਰੋ,
ਹਾਂਜੀ। ਠੀਕ ਹੈ ਨਾ? ਹਜ਼ਰਤ ਅਲੀ ਰਜ਼ੀ ਅੱਲਾਹੁ ਤਾਲਾ ਅਨਹੁ ਦਾ ਕੌਲ ਹੈ ਕਿ ਜਿਹਨੇ ਮੈਨੂੰ ਇੱਕ ਲਫ਼ਜ਼ ਸਿਖਾਇਆ ਨਾ, ਮੈਂ ਉਹਦਾ ਗੁਲਾਮ ਹੋ ਗਿਆ। ਯਾਨੀ ਕਿ ਮੇਰੇ ਕੋਲੋਂ ਜਿਵੇਂ ਮਰਜ਼ੀ ਕੰਮ ਲਵੇ, ਮੈਂ ਉਹਦਾ ਗੁਲਾਮ ਹਾਂ। ਹਜ਼ਰਤ ਅਲੀ ਰਜ਼ੀ ਅੱਲਾਹ ਤਾਲਾ ਅਨਹੁ ਦਾ
ਤੇ ਇੱਕ ਇਹਨਾਂ ਨੇ ਇੱਕ ਹੋਰ ਬਹੁਤ ਅੱਛੀ ਗੱਲ ਕੀਤੀ ਜਿਹਦੇ ਵਿੱਚ ਕਿ ਬਈ ਜੇਹੜਾ ਨਾ ਤੁਸੀਂ ਜਦੋਂ ਰੱਬ ਦੇ ਘਰ 'ਚ ਜਾਣਾ, ਜਦੋਂ ਫੌਤ ਹੋਣਾ, ਉਦੋਂ ਸਿਰਫ ਤੁਹਾਡੇ ਅਮਾਲ ਜਾਂ ਅਮਲ ਜਾਂ ਭਗਤੀ ਜਿਹੜੀ ਹੈ ਨਾ, ਕਰਮ ਹੈ, ਉਹ ਹੀ ਤੁਹਾਡੇ ਨਾਲ ਜਾਣਾ ਹੈ, ਹੋਰ ਕਿਸੇ ਚੀਜ਼ ਨੇ ਨਹੀਂ ਜਾਣਾ। ਬਾਕੀ ਤੇ ਰਿਸ਼ਤੇਦਾਰ ਤੁਹਾਡੇ ਸ਼ਮਸ਼ਾਨ ਘਾਟ ਤੱਕ ਜਾਂ ਕਬਰਸਤਾਨ ਤੱਕ ਹੀ ਨਾਲ ਜਾ ਸਕਦੇ ਨੇ, ਇਸ ਤੋਂ ਅੱਗੇ ਤੇ ਕੋਈ ਨਹੀਂ।
ਯਹੀਆ, ਇਸਲਾਮ ਦੇ ਵਿੱਚ ਤੇ ਇੱਕ ਹਦੀਸ ਹੈ, ਸ਼ਰੀਅਤ ਦੇ ਵਿੱਚ ਕਹਿੰਦੇ ਨੇ ਕਿ ਜਦੋਂ ਬੰਦੇ ਦੀ ਮਈਅਤ ਨੂੰ ਚੱਕ ਕੇ ਲਿਜਾਂਦੇ ਨੇ ਨਾ ਕਬਰਸਤਾਨ ਵੱਲ, ਤੇ ਜਦੋਂ ਉਹਨੂੰ ਕਬਰ 'ਚ ਦਫਨਾ ਦਿੰਦੇ ਨੇ, ਜਦੋਂ ਵਾਪਸ ਮੁੜਦੇ ਨੇ ਲੋਕ, ਤੇ ਕਹਿੰਦੇ ਨੇ ਕਿ ਉਸ ਵਾਪਸ ਮੁੜਨ ਵਾਲਿਆਂ ਲੋਕਾਂ ਦੇ ਕਦਮਾਂ ਦੀ ਆਵਾਜ਼ ਉਹਨੂੰ ਕਬਰ 'ਚ ਸੁਣਾਈ ਜਾਂਦੀ ਏ। ਵੱਲਾਹੁ ਆਲਮ, ਕਿ ਉਹ ਸੁਣਾਈ ਜਾਂਦੀ ਕਿ ਵੇਖ ਤੇਰੇ ਸੱਜਣ ਬੇਲੀ ਯਾਰ ਮਾਂ ਪਿਓ ਤੇਰੇ ਉੱਤੇ ਮਿੱਟੀ ਪਾ ਕੇ, ਮਨਾ ਮਿੱਟੀ ਪਾ ਕੇ ਤੇ ਤੈਨੂੰ ਛੱਡ ਕੇ ਜਾ ਰਹੇ, ਜਿਨ੍ਹਾਂ ਵਾਸਤੇ ਮਤਲਬ ਕਿ ਤੂੰ ਬਹੁਤ ਸੀ ਤੇ ਤੈਨੂੰ ਵੇਖ ਲਾ। ਤੇ ਫਿਰ ਯਾਹੀਆ, ਇਹ ਕਨਸੈਪਟ ਏ ਕਿ ਜਦੋਂ ਬੰਦਾ ਫੌਤ ਹੁੰਦਾ ਏ, ਆਪਾਂ ਕਬਰਸਤਾਨ ਜਾਂਦੇ ਤੇ ਉਹਦੇ ਉੱਤੇ ਮਿੱਟੀ ਪਾਉਂਦੇ ਆਂ। ਜਿਹੜੇ ਜਿੰਨੇ ਪਿਆਰੇ ਹੁੰਦੇ ਨੇ, ਓਨੀ ਜ਼ਿਆਦਾ ਮਿੱਟੀ ਪਾਉਂਦੇ ਨੇ।
ਇਹ ਇਸ ਲਈ ਹੈ ਨਾ ਕਿ ਦੇਖੋ ਨਾ ਕਿ ਇਹ ਉਹਨਾਂ ਨੇ ਗੱਲ ਕਿਸ ਤਰ੍ਹਾਂ ਜੋੜੀ ਕਿ ਇਹਦੇ ਨਾਲ ਤੁਸੀਂ ਮੋਹ ਲਾਲਚ ਜਿਹੜਾ ਨਾ ਉਹ ਖਤਮ ਕਰ ਦਿਓ ਕਿ ਬਈ ਆਹ ਮੇਰਾ ਰਿਸ਼ਤੇਦਾਰੀ ਦਾ ਮੋਹ ਏ, ਆਹ ਮੇਰੇ ਔਲਾਦ ਦਾ ਜਾਂ ਮਾਲ ਦੌਲਤ।
ਮੋਹ ਬੇਸਿਕਲੀ ਖੁਆਇਸ਼ ਨੂੰ।
ਖੁਆਇਸ਼, ਮੋਹ ਮਤਲਬ ਕਿ ਕਿਸੇ ਚੀਜ਼ ਦਾ ਲਾਲਚ ਕਰਨਾ ਜਾਂ ਲਾਲਚ ਕਰਨਾ ਜਾਂ ਕਿਸੇ ਚੀਜ਼ ਦਾ ਪਿਆਰ। ਅਸਲ ਲਫ਼ਜ਼ ਮੋਹ ਦਾ ਮਤਲਬ ਹੁੰਦਾ ਹੈ ਪਿਆਰ।
ਕਿਉਂਕਿ ਲਾਲਚ ਤੇ ਲੋਭ ਨੂੰ ਕਹਿੰਦੇ ਨੇ।
ਹਾਂਜੀ, ਮੋਹ ਦਾ ਮਤਲਬ ਹੁੰਦਾ ਪਿਆਰ ਕਿ ਬਈ ਆਹ ਜਿਹੜਾ ਦੁਨਿਆਵੀ ਪਿਆਰ ਹੈ ਨਾ, ਕਰਨਾ ਚਾਹੀਦਾ ਜਿੰਨੀ ਦੇਰ ਤੁਸੀਂ ਜ਼ਿੰਦਾ ਜੇ ਆਪਣੇ ਬੱਚਿਆਂ ਨਾਲ,
ਲੇਕਿਨ ਉਹਦੇ ਤੇ ਟਿਕ ਨਾ ਜਾਓ, ਕਿਉਂਕਿ ਪਦਾਰਥ ਆਪਣੀ ਜਗ੍ਹਾ ਬਦਲਦੀ ਹੈ, ਉਹਨਾਂ ਨੇ ਕਿਹਾ।
ਕਿ ਇਹ ਨਹੀਂ ਕਿ ਬਈ ਤੁਸੀਂ ਹੁਣ ਸਭ ਕੁਝ ਉਹਨੂੰ ਹੀ ਸਮਝ ਲਓ ਕਿ ਬਈ ਆਹ ਜੇ ਮੇਰੇ ਵਾਲਦੈਨ ਜਾਂ ਮੇਰੇ ਬਾਲ ਬੱਚੇ, ਲੇਕਿਨ ਤੁਹਾਨੂੰ ਕਰਮ ਵੀ ਕਰਨੇ ਪੈਣੇ ਨੇ, ਉਹ ਤੁਸੀਂ ਕਰੋ, ਉਹ ਤੁਹਾਡੀ ਜ਼ਿੰਮੇਦਾਰੀ।
ਯਾਹੀਆ, ਦੇਖੋ ਨਾ ਕਿ ਬਜ਼ਾਤੇ ਖੁਦ ਮੋਹ ਆਪਣੀ ਜਗ੍ਹਾ ਬਦਲਦੀ ਰਹਿੰਦੀ ਹੈ। ਇੱਕ ਜਗ੍ਹਾ ਤੋਂ ਦੂਸਰੀ, ਯਾਨੀ ਕਿ ਗੱਡੀ ਲਈ ਹੈ ਤੇ ਤੁਸੀਂ ਕਹੋਗੇ ਜਹਾਜ਼ ਹੋਵੇ, ਜਹਾਜ਼, ਤੇ ਯਾਨੀ ਕਿ ਤੁਹਾਡੀ ਮੋਹ ਵੀ ਜਗ੍ਹਾ ਬਦਲਦੀ ਹੈ, ਤੇ ਇਹਦਾ ਮਤਲਬ ਕਿ ਇਨਸਾਨ ਨੂੰ ਵੀ ਤੇ ਸਿਰਫ ਮੋਹ ਤੇ ਨਹੀਂ ਟਿਕਣਾ ਚਾਹੀਦਾ।
ਮੋਹ ਤੇ ਨਹੀਂ ਟਿਕਣਾ ਚਾਹੀਦਾ।
ਇਨਸਾਨ ਨੂੰ ਵੀ ਬਦਲਦੇ ਰਹਿਣ, ਬੰਦਗੀ ਵਾਸਤੇ ਟਾਈਮ
ਇਨਸਾਨ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਮੇਰਾ ਐਂਡ ਹੋਣਾ ਹੈ, ਮੈਂ ਕਿਸੇ ਚੀਜ਼ ਨੂੰ ਰੋਕ ਨਹੀਂ ਸਕਦਾ। ਇਹ ਕੁਦਰਤ ਦਾ ਜਿਹੜਾ ਨਿਯਮ ਹੈ ਜਾਂ ਕੁਦਰਤ ਦਾ ਕਾਨੂੰਨ ਹੈ, ਇਹ ਚੱਲਦਾ ਰਹਿਣਾ। ਮਿਸਾਲ ਜਿਵੇਂ ਮੈਂ ਹੁਣ ਜਵਾਨ ਹਾਂ ਤੇ ਮੈਂ ਬੁੱਢਾ ਹੋਣਾ ਹੀ ਹੈ, ਮੈਂ ਇਹਨੂੰ ਰੋਕ ਨਹੀਂ ਸਕਦਾ। ਮੈਂ ਮਰਨਾ ਵੀ ਹੈ, ਇਸ ਚੀਜ਼ ਨੂੰ ਮੈਂ ਰੋਕ ਨਹੀਂ ਸਕਦਾ। ਜਿਹੜੇ ਮਤਲਬ ਕਿ ਇਹ ਜਿਹੜੇ ਪਦਾਰਥ ਨੇ, ਇਹ ਚੇਂਜ ਹੋਣੇ ਨੇ, ਇਹਨਾਂ ਨੂੰ ਵੀ ਮੈਂ ਰੋਕ ਨਹੀਂ ਸਕਦਾ, ਇਹ ਮੇਰੇ ਵੱਸ 'ਚ ਨਹੀਂ ਹੈਗੇ, ਇਹ ਸਾਰਾ ਕੁਝ ਰੱਬ ਦੇ ਵੱਸ 'ਚ। ਇਸ ਲਈ ਇਹਨੂੰ ਜਿੰਨਾ ਕਮ ਕਰ ਲਓ, ਖਤਮ ਤੇ ਨਹੀਂ ਬੰਦਾ ਕਰ ਸਕਦਾ, ਲੇਕਿਨ ਕਮ ਕਰ ਸਕਦਾ।
ਇਨਸਾਨੀ ਫਿਤਰਤ। ਅੱਛਾ। ਦੋਸਤੋ, ਭਾਈ ਸਰਬਜੀਤ ਸਿੰਘ ਲੁਧਿਆਣੇ ਵਾਲੇ, ਇਹਨਾਂ ਦੀ ਆਪਾਂ ਇੱਕ ਕਥਾ ਸੁਣੀ।
ਪੰਡਤ ਹਰਦਿਆਲ ਜੀ ਕਿਸ ਤਰ੍ਹਾਂ ਬਾਬਾ ਗੁਰੂ ਨਾਨਕ ਜੀ ਨੂੰ ਮਿਲੇ। ਦੋਸਤੋ, ਇਹ ਸਾਡਾ ਕਰੰਟ ਚੈਨਲ ਹੈ, ਨਿਊ ਚੈਨਲ ਹੈ ਤੇ ਇਸ ਚੈਨਲ ਤੇ ਆਪਣੀਆਂ ਵੀਡੀਓ ਆਨ ਕਰਨਗੀਆਂ। ਪਿਛਲਾ ਜਿਹੜਾ ਚੈਨਲ ਹੈ, ਉਹ ਕੁਛ ਵਜ੍ਹਾ ਤੋਂ ਉਹਦੇ ਤੇ ਕੋਈ ਫਨੀ ਟੈਕਨੀਕਲ ਪ੍ਰੋਬਲਮ ਚੱਲ ਰਹੇ ਨੇ ਤੇ ਆਪਣੀਆਂ ਸਾਰੀਆਂ ਵੀਡੀਓ ਇਸ ਚੈਨਲ ਤੇ ਆਨ ਕਰਨਗੇ। ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ। ਅਸੀਂ ਦੋਨੇ ਭਾਈ ਇਸ ਚੈਨਲ ਤੇ ਰੈਗੂਲਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ। ਅੱਲਾਹ ਨਿਗਹਿਬਾਨ।